ਪੰਜਾਬ ਯੂਨੀਵਰਸਿਟੀ ਦੇ ਵਿੱਚ ਆ, ਮੁੱਦਾ ਭਖਿਆ ਹੋਇਆ ਪੰਜਾਬ ਯੂਨੀਵਰਸਿਟੀ ਦਾ ਤੇ ਆਪੋ ਆਪਣੇ ਜਜ਼ਬਾਤ ਹਰ ਕੋਈ ਆਪਣੇ ਢੰਗ ਤਰੀਕੇ ਨਾਲ ਕਹਿ ਰਿਹਾ। ਨੌਜਵਾਨ ਵੀਰ ਮਿਲੇ ਸੀ, ਕਹਿੰਦੇ ਕਵਿਤਾ ਬੋਲਣੀ ਚਾਹੁੰਦੇ ਆ, ਉਹਦੇ ਵਿੱਚ ਯੂਨੀਵਰਸਿਟੀ ਦਾ ਇਤਿਹਾਸ ਲਿਖਿਆ ਹੋਇਆ ਵਾ। ਸੁਣਦੇ ਹਾਂ ਆਪਾਂ ਇਹਨਾਂ ਵੀਰਾਂ ਦੇ ਜ਼ਬਾਨੀ ਕਿ ਕੀ ਸੁਣਾਉਣਾ ਚਾਹੁੰਦੇ ਹੋ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਜੀ ਸੰਗਰੂਰ ਤੋਂ ਜੀ।
ਸੰਗਰੂਰ ਤੋਂ ਆਏ ਹੋ।
ਹਾਂਜੀ।
ਹੱਕ ਦੇ ਵਿੱਚ ਆਏ ਹੋ ਨੌਜਵਾਨੀ ਦੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਲਿਖਿਆ ਕੀ ਆ ਤੁਸੀਂ ਜਿਹੜਾ ਤੁਸੀਂ ਸੁਣਾ?
ਲਿਖਿਆ ਜੀ, ਮਤਲਬ ਯੂਨੀ ਦਾ ਪੂਰਾ ਇਤਿਹਾਸ ਲਿਖਿਆ ਵੀ ਜਦੋਂ ਬਣੀ ਹੈਗੀ ਤੇ ਉਦੋਂ ਤੋਂ ਲੈ ਕੇ ਜਿਹੜੀਆਂ ਹੁਣ ਤੱਕ ਮਤਲਬ ਪੰਜਾਬ ਦੀਆਂ ਖਾਸ ਕਰਕੇ ਦੇਣਾਂ ਨੇ ਜਿਹੜੀਆਂ ਯੂਨੀਵਰਸਿਟੀ ਨੂੰ, ਕਿਉਂਕਿ ਵੈਸੇ ਇੱਥੇ ਪੜ੍ਹਦੇ ਤਾਂ ਤਕਰੀਬਨ ਹਿਮਾਚਲ ਦੇ ਵੀ ਨੇ, ਹਰਿਆਣੇ ਦੇ ਵੀ ਨੇ, ਦਿੱਲੀ, ਹੋਰ ਵੀ ਮਤਲਬ ਅਦਰ ਸਟੇਟਾਂ ਦੇ ਵੀ ਪੜ੍ਹਦੇ ਨੇਗੇ, ਪਰ ਜਿਹੜਾ ਮਤਲਬ ਕਿ ਸਟਾਰਟਿੰਗ ਜਿੱਥੋਂ ਲਾਹੌਰ ਦੇ ਨਾਲ ਅਟੈਚ ਹੋ ਕੇ ਜਦੋਂ ਸਾਡੇ ਬਜ਼ੁਰਗਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ 10-10 ਰੁਪਏ ਜੋੜ ਕੇ ਜਿਹੜੀ ਇਹ ਯੂਨੀਵਰਸਿਟੀ ਹੌਲੀ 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 ਖੜੀ ਕਰਕੇ, ਸੋ ਇਹ 1882 ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ। ਸੋ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਪੰਜਾਬ ਨੇ ਕਿਹੜੀ ਕਿਹੜੀ ਕੁਰਬਾਨੀ ਦਿੱਤੀ ਹੈ ਸਾਡੇ ਬਜ਼ੁਰਗਾਂ ਦੀਆਂ ਜ਼ਮੀਨਾਂ ਦੀਆਂ, ਇਹ ਭਲੀ ਭਾਂਤ ਸਾਰਿਆਂ ਨੂੰ ਪਤਾ ਵੀ ਪੂਰਾ ਚੰਡੀਗੜ੍ਹ ਜਿਹਦੇ ਤੇ ਬਣਿਆ ਹੋਇਆਗਾ, ਉਹ ਸਾਡੇ ਬਜ਼ੁਰਗਾਂ ਹਾਂ, ਸਾਡੇ ਬਜ਼ੁਰਗਾਂ ਦੀਆਂ ਜ਼ਮੀਨਾਂ ਨੇਗੀਆਂ, ਉਹ ਕਿਹੜੇ ਢੰਗ ਦੇ ਨਾਲ ਲਈਆਂ ਗਈਆਂ ਤੇ ਉਹ ਉਸ ਮੁੱਦੇ ਨੂੰ ਲੈ ਕੇ ਸਾਰੀ ਗੱਲਬਾਤ ਜੀ, ਤੇ ਨੌਜਵਾਨਾਂ ਦੇ ਹੱਕ ਦੇ ਵਿੱਚ ਪਹੁੰਚਿਆ, ਵਿਦਿਆਰਥੀਆਂ ਦੇ ਹੱਕ ਦੇ ਵਿੱਚ ਪਹੁੰਚਿਆ ਇੱਕ ਗੀਤ ਲੈ ਕੇ ਜੀ।
ਪੰਜਾਬ ਦੀ ਜ਼ਮੀਨ।
ਹੋ ਕਿਵੇਂ ਵੱਢ ਦੋਗੇ ਗੁੱਟ, ਸਾਡੇ ਕਰੜੇ ਬਥੇਰੇ।
ਅਸੀਂ ਮੁੱਢੋਂ ਹਾਂ ਆਜ਼ਾਦ, ਤੁਸੀਂ ਨਰੜੇ ਬਥੇਰੇ।
ਹੋ ਕਿਵੇਂ ਵੱਢ ਦੋਗੇ ਗੁੱਟ, ਸਾਡੇ ਕਰੜੇ ਬਥੇਰੇ।
ਅਸੀਂ ਮੁੱਢੋਂ ਹਾਂ ਆਜ਼ਾਦ, ਤੁਸੀਂ ਨਰੜੇ ਬਥੇਰੇ।
ਕਦੇ ਮਰੂ ਨਾ ਜ਼ਮੀਰ ਸਾਡੀ, ਜਾਗਦੀ ਰਹੂ।
ਯੂਨੀ ਹੈਗੀ ਐ ਪੰਜਾਬ 'ਚ, ਪੰਜਾਬ ਦੀ ਰਹੂ।
ਯੂਨੀ ਹੈਗੀ ਆ ਪੰਜਾਬ ਦੀ, ਪੰਜਾਬ ਦੀ ਰਹੂ।
ਯੂਨੀ ਹੈਗੀ ਐ ਪੰਜਾਬ ਦੀ, ਪੰਜਾਬ ਦੀ ਰਹੂ।
ਕਦੇ ਸਰਚ ਤਾਂ ਕਰੋ ਜੇ ਓਏ ਆਉਂਦਾ ਨੀ ਯਕੀਨ।
ਸਾਡੇ 25-30 ਪਿੰਡਾਂ ਦੀ ਇੱਥੇ ਲੱਗੀ ਐ ਜ਼ਮੀਨ।
ਕਦੇ ਸਰਚ ਤਾਂ ਕਰੋ ਜੇ ਓਏ ਆਉਂਦਾ ਨੀ ਯਕੀਨ।
ਹਾਂ, ਸਾਡੇ 28-30 ਪਿੰਡਾਂ ਦੀ ਇੱਥੇ ਖਪੀ ਐ ਜ਼ਮੀਨ।
ਕਿਵੇਂ ਹੱਥ ਕੋਈ ਪਾ ਲੂ, ਮਣੀ ਨਾਗ ਦੀ ਰਹੂ।
ਇਹ ਯੂਨੀ ਐ ਪੰਜਾਬ ਦੀ, ਪੰਜਾਬ ਦੀ ਰਹੂ।
ਇਹ ਯੂਨੀ ਐ ਪੰਜਾਬ ਦੀ, ਪੰਜਾਬ ਦੀ ਰਹੂ।
ਇਹ ਯੂਨੀ ਐ ਪੰਜਾਬ 'ਚ, ਪੰਜਾਬ ਦੀ ਰਹੂ।
ਇਹਦਾ 1882 ਵਿੱਚ ਹੋਇਆ ਸੀ ਆਗਾਜ਼।
ਸਾਰੇ ਜਾਣਦੇ ਨੇ ਲੋਕ, ਸਾਰਾ ਜਾਣਦਾ ਹੈ ਸਮਾਜ।
ਇਹਦਾ 1882 ਵਿੱਚ ਹੋਇਆ ਸੀ ਆਗਾਜ਼।
ਸਾਰੇ ਜਾਣਦੇ ਨੇ ਲੋਕ, ਸਾਰਾ ਜਾਣਦਾ ਹੈ ਸਮਾਜ।
ਹੁੰਦੀ ਸਿਫਤ ਹਮੇਸ਼ਾ ਚੰਗੇ ਕਾਜ ਦੀ ਰਹੂ।
ਇਹ ਯੂਨੀ ਐ ਪੰਜਾਬ ਦੀ, ਪੰਜਾਬ ਦੀ ਰਹੂ।
ਇਹ ਯੂਨੀ ਐ ਪੰਜਾਬ ਦੀ, ਪੰਜਾਬ ਦੀ ਰਹੂ।
ਇਹ ਯੂਨੀ ਐ ਪੰਜਾਬ 'ਚ, ਪੰਜਾਬ ਦੀ ਰਹੂ।
ਉਹ ਜਿਹੜੇ ਮਾਰਦੇ ਨੇ ਮੇਰੇ, ਉਹਨਾਂ ਲਾਈ ਨੀ ਦੁਆਨੀ।
ਇੱਥੇ ਸਾਡਿਆਂ ਬਜ਼ੁਰਗਾਂ ਨੇ ਵਾਰੀ ਐ ਜਵਾਨੀ।
ਉਹ ਜਿਹੜੇ ਮਾਰਦੇ ਨੇ ਮੇਰੇ, ਉਹਨਾਂ ਲਾਈ ਨੀ ਦੁਆਨੀ।
ਇੱਥੇ ਸਾਡਿਆਂ ਬਜ਼ੁਰਗਾਂ ਨੇ ਵਾਰੀ ਐ ਜਵਾਨੀ।
ਜੇ ਕੋਈ ਹੋਰ ਅੱਖ ਰੱਖੂ, ਸਾਡਾ ਖੋਲੂਗਾ ਲਹੂ।
ਯੂਨੀ ਹੈਗੀ ਐ ਪੰਜਾਬ 'ਚ, ਪੰਜਾਬ ਦੀ ਰਹੂ।
ਉਹ ਯੂਨੀ ਹੈਗੀ ਆ ਪੰਜਾਬ ਦੀ, ਪੰਜਾਬ ਦੀ ਰਹੂ।
ਯੂਨੀ ਹੈਗੀ ਐ ਪੰਜਾਬ 'ਚ, ਪੰਜਾਬ ਦੀ ਰਹੂ।
ਓਏ ਅਸੀਂ ਨਾਨਕ ਦੇ ਜਾਏ ਸਦਾ ਬੋਲਦੇ ਆ ਸੱਚ।
ਜੇ ਕੋਈ ਸੜਦਾ ਵਿਰੋਧੀ ਸੜੀ ਜਾਵੇ ਬੇਸ਼ੱਕ।
ਅਸੀਂ ਨਾਨਕ ਦੇ ਜਾਏ ਸਦਾ ਬੋਲਦੇ ਆ ਸੱਚ।
ਹਾਂ, ਜੇ ਕੋਈ ਸੜਦਾ ਵਿਰੋਧੀ ਸੜੀ ਜਾਵੇ ਬੇਸ਼ੱਕ।
ਧੁਨ ਸਦਾ ਇੱਥੇ ਵੱਜਦੀ ਰਬਾਬ ਦੀ ਰਹੂ।
ਹਾਂ, ਯੂਨੀ ਹੈਗੀ ਐ ਪੰਜਾਬ ਦੀ, ਪੰਜਾਬ ਦੀ ਰਹੂ।
ਯੂਨੀ ਹੈਗੀ ਆ ਪੰਜਾਬ ਦੀ, ਪੰਜਾਬ ਦੀ ਰਹੂ।
ਯੂਨੀ ਹੈਗੀ ਐ ਪੰਜਾਬ 'ਚ, ਪੰਜਾਬ ਦੀ ਰਹੂ।
ਯੂਨੀ ਹੈਗੀ ਆ ਪੰਜਾਬ ਦੀ, ਪੰਜਾਬ 'ਚ ਰਹੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।